ਹਰ ਮਹੀਨੇ ਦੀ ਤਰ੍ਹਾਂ ਅੱਜ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਦੀ ਮੀਟਿੰਗ ਪ੍ਰਧਾਨ ਕਿਸ਼ੋਰ ਰਾਜਪੂਤ, ਚੇਅਰਮੈਨ ਅਸ਼ੋਕ ਗੋਗਨਾ, ਡਾਕਟਰ ਐਚ ਐਸ ਬਾਵਾ, ਸੀਨੀਅਰ ਪੱਤਰਕਾਰ ਨਰੇਸ਼ ਕੱਦ, ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਹੇਠ ਅੱਜ ਕਪੂਰਥਲਾ ਪ੍ਰੈਸ ਕਲੱਬ ਵਿਖੇ ਹੋਈ। ਮੀਟਿੰਗ ਵਿੱਚ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਸਰਕਾਰ ਤੋਂ ਪੱਤਰਕਾਰਾਂ ਦੇ ਹੱਕਾਂ ਦੀ ਮੰਗ ਕੀਤੀ ਅਤੇ ਕੁਝ ਪੱਤਰਕਾਰਾਂ ਖਿਲਾਫ ਗੁੱਸਾ ਵੀ ਜ਼ਾਹਰ ਕੀਤਾ। ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਨੇ ਦੱਸਿਆ ਕਿ ਕੁਝ ਪੱਤਰਕਾਰਾਂ ਨੂੰ ਮਾਈਕ ਅਤੇ ਪੈਨ ਫੜਨਾ ਵੀ ਨਹੀਂ ਆਉਂਦਾ। ਉਹ ਵੈਬ ਚੈਨਲਾਂ ਅਤੇ ਸਥਾਨਕ ਅਖਬਾਰਾਂ ਨੂੰ ਕੁਝ ਪੈਸੇ ਦੇ ਕੇ ਆਪਣੇ ਪਛਾਣ ਪੱਤਰ ਬਣਵਾ ਲੈਂਦੇ ਹਨ ਅਤੇ ਆਪਣੇ ਵਾਹਨਾਂ ਤੇ ਪ੍ਰੈਸ ਲਿਖ ਕੇ ਪੱਤਰਕਾਰਾਂ ਨਾਲ ਦੁਰਵਿਵਹਾਰ ਕਰਦੇ ਹਨ। ਅਤੇ ਰੋਹਿਤ ਸੰਗਰ ਨੇ ਕਿਹਾ ਕਿ ਜੇਕਰ ਸਾਨੂੰ ਪੱਤਰਕਾਰਾਂ ਨੂੰ ਬਲੈਕਮੇਲ ਕੀਤਾ ਜਾਣ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਉਹਨਾਂ ਦੇ ਚੈਨਲ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਮੀਟਿੰਗ ਵਿੱਚ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ, ਦਿਨੇਸ਼ ਚੰਦਰ ਪ੍ਰਭਾਕਰ, ਰੋਹਿਤ ਸੰਗਰ, ਨਰੇਸ਼ ਕੱਦ, ਮਦਨ ਲਾਲ, ਬਲਜੀਤ ਕਾਂਜਲੀ, ਕਸ਼ਮੀਰ ਸਿੰਘ ਪੰਡਾਲ, ਇੰਦਰਜੀਤ ਸਿੰਘ ਚਾਹਲ, ਸੁਨੀਲ ਗੋਗਨਾ ਅਤੇ ਕਈ ਅਖਬਾਰਾਂ ਅਤੇ ਚੈਨਲਾਂ ਦੇ ਪੱਤਰਕਾਰ ਵੀ ਹਾਜ਼ਰ ਸਨ। ਕਪੂਰਥਲਾ।
ਕਿਸ਼ੋਰ ਰਾਜਪੂਤ, ਪ੍ਰਧਾਨ, ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ। ਸਾਡੀ ਜਿਵੇਂ ਕਿ ਹਰ ਵਾਰੀ ਮੈਂ ਕਹਿੰਦਾ ਹੁੰਦਾ ਕਿ ਮਹੀਨੇਵਾਰ ਮੀਟਿੰਗ ਜਿਹੜੀ ਆ, ਉਹ ਅਠਾਰਾਂ ਤਰੀਕ ਨੂੰ ਹਰ ਮਹੀਨੇ ਹੁੰਦੀ ਹੈ। ਜੇ ਕੋਈ ਛੁੱਟੀ ਆ ਜਾਵੇ ਤਾਂ ਅਗਲੇ ਦਿਨ ਹੁੰਦੀ ਹੈ, ਨਹੀਂ ਤਾਂ ਹਰ ਮਹੀਨੇ ਮੀਟਿੰਗ ਕੋਈ ਟਾਲਣ ਦਾ ਮਤਲਬ ਨਹੀਂ ਹੈ, ਕੰਟੀਨਿਊ ਹੁੰਦੀ। ਮੈਂਬਰ ਤੀਹ ਦੇ ਪੱਚੀ ਆਉਣ, ਪੰਦਰਾਂ ਆਉਣ, ਦੋ ਆਉਣ, ਦਸ ਆਉਣ, ਜਿੰਨੇ ਵੀ ਮੈਂਬਰ ਆਉਂਦੇ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਵਾ। ਔਰ ਜਦੋਂ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਅਹ, ਜਿਹੜੇ ਪੱਤਰਕਾਰ ਸਾਥੀ ਹੈ, ਜੇ ਫੀਲਡ 'ਚ ਕੰਮ ਕਰਦੇ ਆ, ਉਹ ਆਪਣੇ ਵਿਚਾਰ ਰੱਖਦੇ ਆ। ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਹੁੰਦੀ ਹੈ। ਕਿਸੇ ਨੂੰ ਇੱਕ ਦੂਜੇ ਦੀ ਕੋਈ ਜ਼ਰੂਰਤ ਹੁੰਦੀ ਤਾਂ ਫੋਨ ਦੇ ਵਿੱਚ ਟੱਚ 'ਚ ਰਹਿੰਦੇ ਆ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਹੁਣ ਜਿਹੜਾ ਇਸ ਵੇਲੇ ਜਿਹੜਾ ਵਰਤਮਾਨ ਜਿਹੜਾ ਸਮਾਂ ਚੱਲ ਰਿਹਾ ਵਾ, ਅਹ ਇਹਦੇ ਵਿੱਚ ਜਿਹੜਾ ਹੈਗਾ ਮੈਂ ਦੇਖਿਆ ਕਿ ਯੂਨਿਟੀ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ। ਆਪਾਂ ਇਕਜੁੱਟ ਹੋ ਕੇ ਰਵਾਂਗੇ, ਇੱਕ ਮੁੱਠ ਰਵਾਂਗੇ ਤੇ ਅਗਾਂਹ ਪ੍ਰਸ਼ਾਸਨ ਨੂੰ, ਅਗਾਂਹ ਲੋਕਾਂ ਨੂੰ, ਸਾਰਿਆਂ ਨੂੰ ਪਤਾ ਹੋਊਗਾ ਕਿ ਜਿਹੜਾ ਪ੍ਰੈਸ ਕਲੱਬ ਹੈ ਇਹ ਇਕਜੁੱਟ ਹੋ ਕੇ ਚੱਲਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਵਾ। ਦੂਸਰੀ ਗੱਲ ਇਹ ਆ, ਮੈਂ ਇੱਕ ਗੱਲ ਭੁੱਲ ਗਿਆ ਵਾ, ਮੈਂ ਜਿਹੜਾ ਚੈਨਲ ਹੈ, ਜਿਹੜਾ ਤੁਸੀਂ ਚੈਨਲ ਚਲਾਉਂਦੇ ਆ, ਜਿਹੜੇ ਦੋ ਤਿੰਨ ਚੈਨਲਾਂ ਤੇ ਤੁਹਾਡੇ ਸਾਡਾ ਪ੍ਰੋਗਰਾਮ ਚੱਲਦਾ, ਮੈਂ ਉਹਨਾਂ ਦਾ ਬਹੁਤ ਆਭਾਰੀ ਹੈ ਕਿ ਸਾਡਾ ਹਰ ਮਹੀਨੇ ਜਿਹੜੀ ਮੀਟਿੰਗ ਹੈ ਉਹਦਾ ਉਹ ਕਵਰੇਜ ਜਿਹੜੀ ਹੈ ਆਪਣੇ ਅਹ, ਬੜੇ ਅੱਛੇ ਤਰੀਕੇ ਨਾਲ, ਬੜੇ ਅੱਛੇ ਢੰਗ ਨਾਲ ਆਪਣੇ ਚੈਨਲ ਤੇ ਪ੍ਰਸਾਰਿਤ ਕਰਦੇ ਆ। ਹਾਂ, ਇਹ ਸਵਾਲ ਜਿਹੜਾ ਹੈਗਾ ਕੁਛ ਲੰਮੇ ਸਮੇਂ ਤੋਂ ਨਾ ਉਛਲਦਾ ਆ ਰਿਹਾ ਵਾ, ਪਰ ਕੋਈ ਤੱਥ ਸਾਹਮਣੇ ਨਹੀਂ ਆ ਰਿਹਾ। ਲੋ- ਸ਼ੋਰ ਸ਼ਰਾਬਾ ਜ਼ਰੂਰ ਹੁੰਦਾ ਵਾ। ਤੇ ਮੈਂ ਦੇਖਿਆ ਕਿ ਮੇਰੀ ਨਿਗਾਹ 'ਚ ਇਹ ਗੱਲ ਆਈ ਹੈ ਕਿ ਜਿੰਨੇ ਵੀ ਅਹ, ਸ਼ਹਿਰ ਦੇ ਵਿੱਚ ਵਹੀਕਲ ਹੈਗੇ ਆ, ਤੇ ਮੈਨੂੰ ਤਾਂ ਲੱਗਦਾ ਵੀ ਕੁਝ ਥੋੜੇ ਬਹੁਤ ਭਾਵੇਂ ਬਚੇ ਹੋਣ ਜਿਹਦੇ 'ਚ ਕੋਈ ਪ੍ਰੈਸ ਸ਼ਬਦ ਨਾ ਲਿਖਿਆ ਹੋ ਜਾਂ ਪ੍ਰੈਸ ਕਿਸੇ ਗੱਡੀ 'ਚ ਦੁਪਹੀਆ ਵਾਹਨ 'ਚ ਨਾ ਲਿਖਿਆ ਹੋਵੇ। ਤੇ ਮੈਨੂੰ ਇੱਦਾਂ ਲੱਗਦਾ, ਜਿੱਥੇ ਤੱਕ ਮੈਨੂੰ ਸ਼ਿਕਾਇਤ ਆਈ ਹੈ ਵੀ ਲੋਕ ਕੋਈ ਚੈਨਲ ਚੱਲਦੇ ਪਏ ਆ, ਕੋਈ ਥੋੜ੍ਹੇ ਬਹੁਤ ਪੈਸੇ ਪੰਜ ਸੌ, ਸੱਤ ਸੌ, ਹਜ਼ਾਰ ਰੁਪਏ ਲੈ ਕੇ ਉਹ ਕਾਰਡ ਦੇਈ ਜਾਂਦੇ ਆ, ਔਰ ਕਾਰਡ ਉਹਨਾਂ ਬੰਦਿਆਂ ਨੂੰ ਦਿੰਦੇ ਆ ਜਿਨ੍ਹਾਂ ਦਾ ਪ੍ਰੈਸ ਦੇ ਨਾਲ ਦੂਰ ਦੂਰ ਦਾ ਵੀ ਕੋਈ ਨਾਤਾ ਨਹੀਂ, ਦੂਰ ਦੂਰ ਦਾ ਵੀ ਕੋਈ ਰਿਸ਼ਤਾ ਨਹੀਂ, ਮਾਈਕ ਕਿਸੇ ਨੂੰ ਪਕੜਨਾ ਹੀ ਨਹੀਂ ਆਉਂਦਾ, ਗੱਲ ਕਿਸੇ ਨੂੰ ਕਰਨੀ ਆਉਂਦੀ ਹੈ। ਉਹ ਫਿਰ ਕੀ ਕਰਦੇ ਆ ਕਿ ਉਹ ਆਪਣੀ ਜਿਹੜੀ ਉਹ ਜਿਹੜਾ ਉਹ ਪ੍ਰੈਸ ਦਾ ਜਿਹੜਾ ਉਹਦੇ ਕੋਲ ਕਾਰਡ ਹੁੰਦਾ, ਉਹਦੀ ਉਹ ਦੁਰਵਰਤੋਂ ਕਰਦੇ ਆ, ਜਿਹੜੀ ਉਹ ਬਹੁਤ ਮੰਦਭਾਗੀ, ਦੁਰਭਾਗੇ ਵਾਲੀ ਗੱਲ ਹੈ। ਤੇ ਜੇ ਕਿਸੇ ਸੱਜਣ ਨੂੰ, ਕਿਸੇ ਦੋਸਤ ਨੂੰ, ਕੋਈ ਇੱਦਾਂ ਦਾ ਪੱਤਰਕਾਰ, ਕੋਈ ਵਪਾਰੀ ਨੂੰ, ਕੋਈ ਸਰਕਾਰੀ ਕਰਮਚਾਰੀ ਨੂੰ ਕੋਈ ਇੱਦਾਂ ਦਾ ਮਿਲਦਾ ਵਾ, ਕੋਈ ਮਿਸਯੂਜ ਕਰਦਾ ਮਿਲਦਾ ਜਾਂ ਉਹਨੂੰ ਬਲੈਕਮੇਲ ਕਰਦਾ ਵਾ, ਤਾਂ ਉਹ ਜਿਹੜਾ ਸਾਡਾ ਜਿਹੜਾ ਪ੍ਰੈਸ ਕਲੱਬ ਹੈ, ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਪੰਜਾਬ ਰਜਿਸਟਰਡ, ਉਹਦੇ ਧਿਆਨ ਦੇ ਵਿੱਚ ਉਹ ਜ਼ਰੂਰ ਮਾਮਲਾ ਲਿਆਂਦਾ ਜਾਵੇ, ਤਾਂ ਜੋ ਅਸੀਂ ਉਹਦੇ ਤੇ ਉੱਚ ਪੜਤਾਲ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਏ, ਪ੍ਰਸ਼ਾਸਨ ਦੇ ਧਿਆਨ 'ਚ ਮਾਮਲਾ ਲਿਆਇਆ ਜਾਏ। ਤੋ ਮੇਰੀ ਜਿਹੜੀ ਸਾਡੀ ਜਿਹੜੀ ਯੂਨੀਅਨ ਹੈ, ਅਸੀਂ ਬਹੁਤ ਜਲਦ ਹੀ ਇੱਕ ਜਿਹੜੀ ਸਾਡੀ ਮੈਂਬਰ ਹੈਗੇ, ਜਿੰਨੇ ਵੀ ਤੀਹ ਤੋਂ ਪੈਂਤੀ ਮੈਂਬਰ ਹੈ, ਇੱਕ ਲਿਸਟ ਪ੍ਰਸ਼ਾਸਨ ਨੂੰ ਦੇਣੇ ਜਾ ਰਹੇ ਆ, ਤਾਂ ਕਿ ਮੈਨੂੰ ਪਤਾ ਲੱਗਾ ਵੀ ਕੁਛ ਲੋਕ ਸਾਡੇ ਕਲੱਬ ਦਾ ਨਾਮ ਵੀ ਇਸਤੇਮਾਲ ਕਰ ਰਹੇ ਆ, ਤੇ ਜਦੋਂ ਫਿਰ ਉਹ ਇੱਦਾਂ ਦਾ ਕੋਈ ਬੰਦਾ ਜਾਂ ਇੱਦਾਂ ਦਾ ਕੋਈ ਪੱਤਰਕਾਰ ਸਾਡੇ ਨਿਗਾਹ 'ਚ ਆ ਜਾਂਦਾ ਵਾ, ਤਾਂ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਵਾਵਾਂਗੇ।
ਪ੍ਰਧਾਨ ਜੀ, ਇਹ ਤਾਂ ਹੋਈ ਰਿਪੋਰਟ ਦੀ ਗੱਲ।
ਹਾਂਜੀ
ਜਿਹਨਾਂ ਨੂੰ ਜਿਹੜੇ ਵੈਬ ਚੈਨਲ ਆ, ਜਿਹੜੇ ਪੈਸੇ ਲੈ ਕੇ ਕਾਰਡ ਬਣਾਉਂਦੇ ਆ, ਉਹਨਾਂ ਬਾਰੇ ਕੁਝ?
ਹਾਂਜੀ ਇਹ ਤਾਂ ਇਸ ਤਰ੍ਹਾਂ ਨਾ ਜੀ, ਇਹ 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 ਜਿਹੜਾ ਸਵਾਲ ਹੈ ਨੇ ਇੱਕ ਇੱਕ ਦੁਕਾਨਦਾਰੀ ਨਾਲ ਅਟੈਚ ਹੋ ਗਿਆ। ਅੱਜ ਤੋਂ ਚਾਲੀ ਸਾਲ ਪਹਿਲੇ ਜਿਹੜੇ ਜਿਹੜੀ ਪੱਤਰਕਾਰੀ ਦਾ ਜਿਹੜਾ ਰੁਤਬਾ ਸੀ ਨਾ, ਇਹ ਹੁੰਦਾ ਚਾਲੀ ਔਰ ਪੰਜਾਹ ਸਾਲ ਤੋਂ ਪਹਿਲਾਂ ਕਿ ਕਿਸੇ ਨੇ ਖਬਰ ਲੁਆਣੀ ਹੁੰਦੀ ਤਾਂ ਪੱਤਰਕਾਰ ਨੂੰ ਲੱਭਦਾ ਸੀਗਾ ਵੀ ਪੱਤਰਕਾਰ ਕਿੱਥੇ ਆ, ਚਾਹੇ ਉਹ ਕੋਈ ਬਹੁਤ ਵੱਡਾ ਅਫਸਰ ਹੋਵੇ, ਚਾਹੇ ਕੋਈ ਛੋਟੀ ਮੋਟੀ ਗੱਲ ਹੋਵੇ, ਕਿਉਂਕਿ ਪੱਤਰਕਾਰਿਤਾ ਹੀ ਇਹੋ ਜਿਹਾ ਰਾਹ ਵਾ ਜਿਹਦੇ ਵਿੱਚ ਚਪੜਾਸੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਨੂੰ ਪੱਤਰਕਾਰ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਇਹ ਹੁਣ ਅੱਗੇ ਜਿਹੜੀਆਂ ਪੱਤਰਕਾਰ ਜਿਹੜੀ ਰਜਿਸਟਰਡ ਹੁੰਦੀ ਸੰਸਥਾ, ਉਹ ਸੈਂਟਰ ਗੌਰਮੈਂਟ ਤੋਂ ਰਜਿਸਟਰਡ ਹੁੰਦੀ, ਉੱਥੋਂ ਨੰਬਰ ਮਿਲਦਾ ਸੀਗਾ ਤੇ ਜਾ ਕੇ ਚੱਲਦਾ ਸੀ। ਹੁਣ ਮੈਨੂੰ ਪਤਾ ਲੱਗਾ ਕੁਛ ਉਦਯੋਗ ਘਰਾਣੇ, ਉਦਯੋਗਿਕ ਜਿਹੜੇ ਸੰਸਥਾਨ ਹੈਗੇ ਸਰਕਾਰੀ, ਉਹ ਵੀ ਪੱਤਰਕਾਰਾਂ ਨੂੰ, ਵੈਬ ਪੱਤਰਕਾਰਾਂ ਨੂੰ ਲਾਇਸੈਂਸ ਦੇਈ ਜਾਂਦੇ ਆ। ਉਹ ਜਦੋਂ ਉਹਨਾਂ ਦੇ ਹੱਥ 'ਚ ਲਾਇਸੈਂਸ ਆ ਜਾਂਦਾ ਵੀ ਉਹ ਪਾਵਰ ਆ ਜਾਂਦੀ, ਫਿਰ ਉਹ ਪੱਤਰਕਾਰੀ ਨਹੀਂ ਰਹਿੰਦੀ, ਉਹ ਫਿਰ ਦੁਕਾਨਦਾਰੀ ਬਣ ਜਾਂਦੀ। ਫਿਰ ਦੁਕਾਨਦਾਰੀ ਦੇ ਵਿੱਚ ਹੁੰਦਾ ਕਿ ਜਿੰਨੇ ਗਾਹਕ ਮੇਰੇ ਕੋਲ ਆਏ ਤੇ ਮੈਨੂੰ ਉਹਦਾ ਫਾਇਦਾ ਹੀ ਆ। ਜੇ ਮੈਂ ਪੰਜ ਦਸ ਰੋਜ਼ ਦੇ ਕਾਰਡ ਛਾਪਾਂਗਾ ਤਾਂ ਵੀਹ ਪੱਚੀ ਹਜ਼ਾਰ ਰੁਪਈਆ ਮੈਨੂੰ ਮਹੀਨੇ ਦਾ ਆਸਾਨੀ ਨਾਲ ਲੱਭੂਗਾ। ਉਹਨਾਂ ਨੂੰ ਇਸ ਗੱਲ ਨਾਲ ਨਹੀਂ ਕੋਈ ਮਤਲਬ ਹੈ ਵੀ ਇਸ ਗੱਲ ਨਾਲ ਪੱਤਰਕਾਰੀ ਨੂੰ ਖਤਰਾ ਪੈ ਰਿਹਾ, ਪੱਤਰਕਾਰ ਬਦਨਾਮ ਹੋ ਰਹੇ ਆ, ਇਹ ਧੰਦੇ ਦੇ ਉੱਤੇ ਲੱਛਣ ਲੱਗ ਰਹੇ ਆ, ਲੋਕ ਗੱਲਾਂ ਕਰ ਰਹੇ ਆ। ਉਹਨਾਂ ਨੂੰ ਮਤਲਬ ਹੁੰਦਾ ਕਿ ਆਪਾਂ ਕਿਸ ਤਰ੍ਹਾਂ ਆਪਣੀ ਜੇਬ ਭਰਨੀ। ਇਸ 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 ਕਰਕੇ ਆਹ ਜਿਹੜਾ ਕੋਈ ਥੋੜ੍ਹਾ ਜਿਹਾ ਤੁਹਾਡਾ ਸਵਾਲ ਤਾਂ ਜਾਇਜ਼ ਹੈ, ਪਰ ਇਹ ਇਹਦੇ ਤੇ ਸਮਾਧਾਨ ਕਰਨਾ ਜਿਹੜਾ ਥੋੜ੍ਹਾ ਜਿਹਾ ਔਖਾ ਵਾ। ਇਹ
ਪ੍ਰਧਾਨ ਜੀ, ਲੇਕਿਨ ਉਹਨਾਂ ਦੀ ਵੈਲਿਊ ਨਹੀਂ ਹੁੰਦੀ ਸਰਕਾਰੀ ਡਿਪਾਰਟਮੈਂਟ ਤੇ ਪੱਤਰਕਾਰ ਨੂੰ ਪਹਿਲ ਦਿੱਤੀ ਜਾਂਦੀ ਹੈ। ਕੁਝ ਪੱਤਰਕਾਰ ਨੂੰ ਕਿਉਂ ਤੁਸੀਂ
ਇਹ ਹੁਣ ਫਿਰ ਉਹੀ ਗੱਲ ਆ ਗਈ ਆ ਵੀ ਇੱਕ ਘਟਨਾ ਜਾਂ ਦੁਰਘਟਨਾ ਹੋ ਜਾਂਦੀ। ਐਗਜ਼ਾਮਪਲ ਦੇ ਤੌਰ ਤੇ ਇੱਕ ਕੋਈ ਬੰਦਾ ਵਿਜੀਲੈਂਸ ਫੜ ਲੈਂਦੀ ਆ, ਪੁਲਿਸ ਫੜ ਲੈ, ਸੀਬੀਆਈ ਫੜ ਲੈਂਦੀ ਹੈ, ਸੌਰੀ, ਵਿਜੀਲੈਂਸ ਫੜ ਲੈਂਦੀ ਹੈ ਜਾਂ ਲੋਕਲ ਪੁਲਿਸ ਫੜ ਲੈਂਦੀ ਹੈ। ਪਹਿਲੇ ਮੈਂ ਫੋਨ ਕਰਨਾ, ਫਿਰ ਵਿਕਰਾਂਤ ਪ੍ਰਭਾਕਰ ਕਰੂਗਾ, ਬਲਜੀਤ ਕਾਂਜਲੀ ਕਰੂਗਾ, ਰੋਹਿਤ ਕਰੂਗਾ, ਮਦਨ ਕਰੂਗਾ। ਉਹਨੂੰ ਚਾਰ ਪੰਜ ਪੱਤਰਕਾਰਾਂ ਦੇ ਤੋਂ ਬਾਅਦ ਜਦੋਂ ਅਫਸਰ ਨੂੰ ਫੋਨ ਆਉਂਦੇ, ਜਦੋਂ ਸੌ ਬੰਦਾ ਉਹਨੂੰ ਫੋਨ ਕਰਨ ਲੱਗ ਪੈਂਦਾ ਵਾ, ਤਾਂ ਉਹ ਉਹ ਕਹਿੰਦਾ ਯਾਰ ਇਹ ਇੱਕ ਉਹ ਸੁਣ ਕੇ ਹੀ ਅ, ਅਗਲਾ ਅਫਸਰ ਜਿਹੜਾ ਉਹ ਕਹਿੰਦਾ ਇਹ ਪੱਤਰਕਾਰ ਹੈ ਕਿ ਕੋਈ ਮੇਲਾ ਲੱਗਾ ਹੈ ਜਿੱਥੇ ਮਤਲਬ ਕੋਈ ਝੂਲੇ ਝੂਲਦੇ ਪਏ ਲੋਕ। ਉਹ ਇਸ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਪੱਤਰਕਾਰਾਂ ਦੀ ਹੌਲੀ ਹੌਲੀ ਜਿਹੜਾ ਰੁਤਬਾ ਉਹ ਘਟਦਾ ਜਾ ਰਿਹਾ।
ਤੇ ਪ੍ਰਧਾਨ ਜੀ, ਲਾਸਟ ਵਿੱਚ ਤੁਸੀਂ ਪੱਤਰਕਾਰਾਂ ਵੱਲੋਂ ਲੋਕਾਂ ਨੂੰ
ਮੈਂ ਸਭ ਤੋਂ ਪਹਿਲੇ ਤਾਂ ਮੈਂ ਅ, ਜਿਹੜਾ ਤੁਸੀਂ ਸਵਾਲ ਪਹਿਲੇ ਪੁੱਟ ਅਪ ਕੀਤਾ ਸੀ ਬਈ ਜਿਹੜੇ ਚੈਨਲ ਵਾਲੇ ਉਹ ਥੋੜ੍ਹੇ ਪੈਸੇ ਲੈ ਕੇ ਤੇ ਪੱਤਰਕਾਰ ਬਣ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਉਹ ਪਹਿਲੇ ਜੇ ਕਿਸੇ ਨੂੰ ਤੁਸੀਂ ਦੇਣਾ ਦਿਓ, ਕਿਉਂਕਿ ਤੁਸੀਂ ਧੰਦਾ ਸ਼ੁਰੂ ਕੀਤਾ ਹੈ, ਕੋਈ ਗੱਲ ਨਹੀਂ, ਪਰ ਤੁਸੀਂ ਜਾਂਚ ਪੜਤਾਲ ਕਰੋ, ਉਹਦੀ ਕੁਆਲੀਫਿਕੇਸ਼ਨ ਦੇਖੋ, ਉਹਦਾ ਤਜਰਬਾ ਦੇਖੋ, ਉਹ ਕਿੱਥੇ ਫੀਲਡ 'ਚ ਕੰਮ ਕਰਦਾ ਵਾ, ਉਹਦਾ ਪਿੱਛਾ ਰਿਕਾਰਡ ਦੇਖੋ, ਉਹਦੇ ਕੋਲ ਪੁਲਿਸ ਵੈਰੀਫਿਕੇਸ਼ਨ ਮੰਗਾਓ ਕਿ ਕੋਈ ਕੰਮ ਮਾ- ਮਾਮਲਾ ਤਾਂ ਨਹੀਂ ਦਾ। ਜੋ ਕੋਈ ਪਿੰਡ ਦਾ ਬੰਦਾ ਪੰਚਾਇਤ ਕੋਲ ਉਹਨੂੰ ਉਹ ਪੁਸ਼ਟੀ ਕਰਾਓ ਵੀ ਇਹ ਬੰਦਾ ਜਿਹੜਾ ਇਹ ਕਿੱਦਾਂ ਦਾ ਵਾ। ਆਪਣੇ ਪੂਰੇ ਦੇਖ ਕੇ ਬਿਲਕੁਲ ਠੋਕ ਵਜਾ ਕੇ ਫਿਰ ਉਹਨੂੰ ਕਾਰਡ ਦਿਓ ਕਿ ਬਾਕੀ ਇਹ ਕੰਮ ਕਰ ਵੀ ਸਕਦਾ ਵਾ। ਕੁਛ ਗੱਲਾਂ ਇੱਦਾਂ ਹੀ ਹੈਗੀਆਂ ਜਿਹੜੀਆਂ ਬਿਲਕੁਲ ਸਾਂਝੀਆਂ ਕਰਨ ਵਾਲੀਆਂ ਵਾ। ਮੈਂ ਅੱਜ ਆਪਣੇ ਕਲੱਬ ਦੇ ਜਿਹੜੇ ਮੇਰੇ ਮੈਂਬਰ ਬੈਠੇ ਆ, ਜਿਨ੍ਹਾਂ ਵਿੱਚ ਅੱਜ ਕਸ਼ਮੀਰ ਸਿੰਘ ਜੀ ਭੰਡਾਲ, ਮਦਨ ਲਾਲ ਜੀ, ਰੋਹਿਤ ਜੀ, ਬਲਜੀਤ ਕਾਂਜਲੀ ਜੀ, ਸੰਤੋਖ ਸਿੰਘ ਭੋਲਾ ਜੀ, ਵਿਕਰਾਂਤ ਪ੍ਰਭਾਕਰ ਜੀ, ਮੈਂ ਇਹ ਗੱਲ ਰੱਖਣਾ ਚਾਹੁੰਦਾ ਵਾਂ, ਜਿਹੜੇ ਚੈਨਲ ਵਾਲੇ ਆ, ਵੈਬ ਚੈਨਲ ਵਾਲੇ ਆ ਜਾਂ ਹੋਰ ਵੀ ਕੋਈ ਚੈਨਲ ਆ, ਉਹਨਾਂ ਨੂੰ ਚੇਤਾਵਨੀ ਦਿੰਦਾ ਵਾਂ ਕਿ ਤੁਸੀਂ ਕਾਰਡ ਇਸ਼ੂ ਕਰਨ ਤੋਂ ਪਹਿਲੇ ਪੱਤਰਕਾਰ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਕਾਰਡ ਇਸ਼ੂ ਕੀਤਾ ਜਾਵੇ। ਜਿਹੜਾ ਬੰਦਾ ਕਾਰਡ ਲੈ ਕੇ ਉਹ ਗਲਤ ਉਹਦਾ ਯੂਜ਼ ਕਰਦਾ ਵਾ, ਬਲੈਕਮੇਲਿੰਗ ਕਰਦਾ ਵਾ, ਲੋਕਾਂ ਨੂੰ ਤੰਗ ਕਰਦਾ ਵਾ ਜਾਂ ਧਮਕੀਆਂ ਦਿੰਦਾ ਜਾਂ ਫੋਨ ਤੋਂ ਉਹਦੀ ਦੁਰਵਰਤੋਂ ਕਰਦਾ ਵਾ, ਤੇ ਉਹਦੇ ਖਿਲਾਫ ਤੇ ਕਾਰਵਾਈ ਕੀਤੀ ਜਾਊਗੀ। ਚੈਨਲ ਦੇ ਖਿਲਾਫ ਵੀ ਸਾਡਾ ਕਲੱਬ ਜਿਹੜਾ ਕਾਰਵਾਈ ਕਰਨ ਲਈ ਮਜਬੂਰ ਹੋ ਗਿਆ। ਪੁਲਿਸ ਨੂੰ ਆਪ ਵਿਜੀਲੈਂਸ ਸ਼ਿਕਾਇਤ ਕਰਾਂਗੇ ਕਿ ਇਹਦੀ ਇਨਕੁਆਇਰੀ ਕਰਾਓ, ਇਹ ਇਹ ਜਿਹੜਾ ਲੋਕਾਂ ਨੂੰ ਬਲੈਕ ਕਰਨ ਦਾ ਧੰਦਾ ਜਿਹੜੇ ਕਰਦਾ ਪਿਆ, ਇਹ ਤੇ ਨੱਥ ਪਾਈ ਜਾਵੇ। ਔਰ ਅਸੀਂ ਸਾਡਾ ਕਲੱਬ ਵੀ ਸ਼ੁਰੂ ਤੋਂ ਹੀ ਬਲੈਕਮੇਲਿੰਗ ਜਾਂ ਪੱਤਰਕਾਰੀ ਜਿਹੜੀ ਕਰਦੇ ਆ, ਪੈਸੇ ਲੈ ਕੇ ਜਾਂ ਬਲੈਕਮੇਲ ਕਰਦੇ, ਉਹਨਾਂ ਦੇ ਖਿਲਾਫ ਰਿਹਾ ਹੈ ਤੇ ਅੱਗੇ ਵੀ ਰਹੇਗਾ। ਜੈ ਹਿੰਦ।